ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D11 news Punjab. ਇਸ ਟਾਈਮ ਅਸੀਂ ਖੜ੍ਹੇ ਹਾਂ ਨੈਸ਼ਨਲ ਹਾਈਵੇਜ਼ NH 71 ਦੇ ਉੱਤੇ। ਇਸ ਟਾਈਮ ਇਹ ਇੱਕ ਟਰੈਕਟਰ ਦੇ ਮਗਰ ਦੋ ਟਰਾਲੀਆਂ ਪਾਈਆਂ ਹੋਈਆਂ ਨੇ। ਗਾਂਵ ਕਾਲਵਾ ਹਰਿਆਣਾ ਤੋਂ ਇਹ ਚੌਧਰੀ ਭਾਈ ਆਏ ਨੇ, ਇਹ ਕਿਸਾਨ ਭਾਈ ਨੇ। ਇਹ ਹੜ੍ਹ ਪੀੜਤਾਂ ਦੀ, ਜਿਹੜਾ ਕਿ ਦੁਆਬੇ ਦੇ, ਆਪਣੇ ਮਾਝੇ ਦੁਆਬੇ ਦੇ ਵਿੱਚ ਹੜ੍ਹ ਆਇਆ ਹੋਇਆ ਹੈ ਤੇ ਉੱਥੇ ਹੜ੍ਹ ਪੀੜਤਾਂ ਲਈ ਇਹ ਜਿਹੜਾ ਰਾਸ਼ਨ ਪਾਣੀ ਲੈ ਕੇ ਜਾ ਰਹੇ ਨੇ। ਗੱਲ ਕਰਾਂਗੇ ਇਹਨਾਂ ਨਾਲ। ਹਾਂਜੀ ਭਾਈ ਸਾਹਿਬ, ਕਿਹੜੇ ਜ਼ਿਲ੍ਹੇ ਤੋਂ ਹੋ ਤੁਸੀਂ? ਜ਼ਿਲ੍ਹਾ ਜੀਂਦ ਜੀ। कौन सा गाँव है? ਹਾਂਜੀ, ਤੇ ਤੁਸੀਂ ਕੀ ਕੀ ਰਾਸ਼ਨ ਲੈ ਕੇ ਜਾ ਰਹੇ ਹੋ ਤੇ ਕਿਹੜੀ ਜਗ੍ਹਾ, ਕਿਹੜੇ ਜ਼ਿਲ੍ਹੇ 'ਚ ਲੈ ਕੇ ਜਾਓਗੇ?
ਅੰਮ੍ਰਿਤਸਰ। ਅੰਮ੍ਰਿਤਸਰ ਜਾਵਾਂਗੇ ਜੀ।
ਅੱਛਾ ਜੀ।
इसमें आटा भी है, नमक, सारी सामग्री है,
सब कुछ है, सारी सामग्री है।
लेकर मतलब साफ सौदा,
आटा, नमक, दाल, सब कुछ है, बिस्कुट,
आलू है, प्याज है, सब सौदा।
ਅੱਛਾ ਜੀ।
हाँ, बिस्कुट भी है, सब सौदा।
सब की है।
खाने का हर एक पदार्थ।
सारी सामग्री है।
ਹਾਂਜੀ।
चार ट्राली है हमारी, तीन आगे हैं यहाँ, इसलिए थोड़ा
ये पंचर हो गया था, इसलिए यहाँ।
ਅੱਛਾ ਜੀ, ਅੱਗੇ ਲੰਘ ਗਈਆਂ ਟਰਾਲੀਆਂ ਕੋਈ?
आगे तीन
पेट्रोल पंप के पास खड़ी है।
ਹਾਂਜੀ, ਹਾਂਜੀ।
तीन ट्राली और है।
ਅੱਛਾ ਜੀ।
हाँ, इकट्ठे हैं।
ਠੀਕ ਹੈ ਜੀ। ਅੰਮ੍ਰਿਤਸਰ ਜ਼ਿਲ੍ਹੇ 'ਚ ਤੁਹਾਡੀ ਕੋਈ ਲੋਕੇਸ਼ਨ ਹੈਗੀ, ਕਿਹੜੀ ਜਗ੍ਹਾ 'ਚ?
लोकेशन वैसे नहीं, हम तो बस अपना दान करने के लिए जा रहे हैं।
जहाँ जरूरत होगी वहाँ बांटोगे?
हाँ जी, जहाँ जरूरत है वहीं।
अच्छा, कोई अचार वगैरह भी पशुओं के लिए?
अचार नहीं ले रहे जी, सूखा सामान है।
सूखा सामान है जी।
हाँ।
ਠੀਕ ਹੈ ਜੀ।
दाल है, दाल है, आलू है, सब सारी सामग्री और।
हाँ जी। हाँ जी। ਸਾਰੀ ਸਬਜ਼ੀ ਹੈ ਜੀ।
हाँ।
ਤੇ ਕਿੰਨਾ ਕੁ ਤੁਹਾਨੂੰ ਅੱਗੇ ਕੋਈ ਪਹਿਲਾਂ ਜਾਣਕਾਰੀ ਲਈ ਹੈ, ਕਿੰਨੇ ਕੁ ਨੁਕਸਾਨ ਹੈ ਅੱਗੇ ਜੀ?
नुकसान बहुत ज्यादा, ज्यादा नुकसान देखकर तो हम आए हैं जी। हमने तो लोकेशन इस पे फोन पर ज्यादा देखा जी, बहुत ज्यादा बाढ़ में ज्यादा आदमी मतलब दिक्कत में है, इसलिए हमने भी सोचा भाई चलो गांव से इकट्ठा होके सामान अपना ले जाएंगे और दिखाएंगे।
ਹਾਂਜੀ, ਇਹ ਤੁਹਾਡੇ ਕਾਲਵਾ ਗਾਂਵ ਤੋਂ ਹੀ ਹੋ ਇਕੱਲੇ ਜਾਂ ਹੋਰ ਵੀ ਕੋਈ ਗਾਂਵ ਦੇ ਹੈਗੇ ਨਾਲ?
ना, स्पेशल।
ਇੱਕੋ ਹੀ गाँव।
हाँ, एक ही गांव से है सब।
जिला जींद।
से अलग अलग आ रही है जी।
कहाँ पड़ जाता है ये गांव है जो तो कालवा?
पीलूखेड़ा मंडी।
ਅੱਛਾ ਜੀ, ਪੀਲੂਖੇੜਾ ਮੰਡੀ, ਠੀਕ ਹੈ ਜੀ। ਔਰ ਹੁਣ ਤੁਸੀਂ ਲੈ ਕੇ ਜਾ ਰਹੇ ਹੋ ਇਹ ਰਾਸ਼ਨ ਜਿਹੜਾ, ਹੁਣ ਤੋਂ ਅੱਗੇ ਜਿਹੜੀ ਜਿਵੇਂ ਇਸ ਤਰ੍ਹਾਂ ਕਣਕਾਂ ਕੁਣਕਾਂ ਵੀ ਖਰਾਬ ਹੋ ਗਈਆਂ ਲੋਕਾਂ ਦੀਆਂ, ਉਹਦੇ ਬੀਜ ਦੇ ਵਾਸਤੇ ਅੱਗੇ ਵੀ ਕੋਈ ਉਪਰਾਲਾ?
ਹਾਂ ਜੀ। कोई दिक्कत नहीं जी, जो भी
पूरा सहयोग देंगे, कोई
ਹਾਂਜੀ,
बड़ा ही सहायता पूरी करांगे जी, कोई दिक्कत वाली बात नहीं।
ਤੇ ਹਾਂ, ਹਾਂਜੀ।
ਫ੍ਰੀ ਸੇਵਾ। ਫ੍ਰੀ ਸੇਵਾ ਜੀ।
ਹਾਂਜੀ, ਸਾਡੇ ਬੱਬੀ ਜੀ, ਇਹਨਾਂ ਭਰਾਵਾਂ ਦੀ ਜਿਹੜੀ ਟਰਾਲੀ ਸੀ ਨਾ, ਟਾਇਰ ਪੈਂਚਰ ਹੋ ਗਈ ਸੀ। ਇਹ ਬੱਬੀ ਜੀ ਨੇ ਦਗਾਲ ਇਹਨਾਂ ਦੀ ਦੁਕਾਨ ਹੈ ਟਾਇਰ ਪੈਂਚਰਾਂ ਦੀ, ਇਹਨਾਂ ਵੱਲੋਂ ਇਹਨਾਂ ਕਿਸਾਨ ਭਰਾਵਾਂ ਦੀ ਟਰਾਲੀ ਦਾ ਫ੍ਰੀ ਪੈਂਚਰ ਲਾ ਕੇ ਫ੍ਰੀ ਸੇਵਾ ਕੀਤੀ ਹੈ ਜੀ।
ਫ੍ਰੀ ਸੇਵਾ, ਜਿੰਨੇ ਰਹਿਣ ਚਾਹੁੰਦੇ ਫ੍ਰੀ ਸੇਵਾ ਜੀ।
ਅੱਛਾ ਜੀ।
ਜੋ ਮਰਜ਼ੀ ਵੇ, ਟਾਇਰ ਤੱਕ ਵੇ, ਫ੍ਰੀ ਸੇਵਾ ਜੀ।
ਚਲੋ, ਆਪਾਂ ਪਹਿਲਾਂ ਤਾਂ ਇਹ ਚਾਹੁੰਦੇ ਹਾਂ ਵੀ ਕਿ ਜਿਹੜੇ ਸੇਵਾ ਲਈ ਜਾ ਰਹੇ ਨੇ, ਕਿਸੇ ਨੂੰ ਕੋਈ ਦਿੱਕਤ ਨਾ ਆਵੇ ਰਸਤੇ 'ਚ। ਜੇਕਰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਬੱਬੀ ਵੀਰ ਨੇ ਫਰੀ ਸੇਵਾ ਕਰਨੀ ਹੈ ਰਿਪੇਅਰ ਦੀ। ਜੇ ਕਿਸੇ ਨੂੰ ਕੋਈ ਹਵਾ ਭਰਾਉਣੀ ਹੈ, ਟਾਇਰ ਪੈਂਚਰ ਹੁੰਦਾ ਹੈ ਜਾਂ ਕੋਈ ਹੋਰ ਰਿਪੇਅਰ ਦਾ ਕੰਮ ਹੈ, ਵਾਇਰਿੰਗ ਵਗੈਰਾ ਦਾ, ਗਰੀਸ ਵਗੈਰਾ ਦਾ, ਉਹ ਇਹਨਾਂ ਨੇ ਫਰੀ। ਦਗਾਲ, ਅੱਜ ਦਗਾਲ ਨੈਸ਼ਨਲ ਹਾਈਵੇਜ਼ ਦੇ ਉੱਤੇ ਬੈਠੇ ਨੇ ਇਹ, ਝੰਬੋ ਚੋਆ ਦੇ ਨਾਲ ਪੈਟਰੋਲ ਪੰਪ ਦੇ ਉੱਤੇ ਇਹਨਾਂ ਦੀ ਸ਼ਾਪ ਹੈ ਟਾਇਰ ਪੈਂਚਰਾਂ ਦੀ। ਕਿਸੇ ਨੂੰ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਇੱਥੇ ਆ ਕੇ ਇਹਨਾਂ ਤੋਂ ਫਰੀ ਸੇਵਾ ਦੀ ਪ੍ਰਾਪਤੀ ਲੈ ਸਕਦੇ ਨੇ। ਤੇ ਇਹਨਾਂ ਭਰਾਵਾਂ ਦਾ ਅਸੀਂ ਆਪਣੇ ਚੈਨਲ D11 news Punjab ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੂੰ ਆਪਣੇ ਪੰਜਾਬ ਦੇ ਭਰਾਵਾਂ ਦਾ ਦਰਦ ਹੈ ਜਿਹੜਾ, ਜਿਨ੍ਹਾਂ ਦੇ ਘਰ ਬਰਬਾਦ ਹੋ ਗਏ, ਅਨਾਜ, ਪਸ਼ੂ ਵੀ ਕਈਆਂ ਦੇ ਤਾਂ ਹੜ੍ਹਾਂ ਦੇ ਵਿੱਚ ਰੁੜ੍ਹ ਗਏ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਹਰਿਆਣੇ ਵਾਲੇ ਭਾਈਆਂ ਦਾ ਕਿ ਇਹਨਾਂ ਨੇ ਪੰਜਾਬ ਵਾਲੇ ਭਰਾਵਾਂ ਦੀ ਇਹ ਮਦਦ ਲਈ ਇਹ ਅੱਗੇ ਆਏ ਨੇ। ਤੇ ਜਿਹੜੇ ਜਿਸ ਤਰ੍ਹਾਂ ਕਿ ਸਰਕਾਰਾਂ ਕਹਿ ਦਿੰਦੀਆਂ ਨੇ ਪੰਜਾਬ ਹਰਿਆਣੇ ਨੂੰ ਅਲੱਗ-ਅਲੱਗ ਜਿਹੜਾ ਪੇਸ਼ ਕਰਦੀਆਂ ਨੇ, ਪਰ ਇਹ ਕੋਈ ਫਰਕ ਨਹੀਂ ਹੈਗਾ। ਪੰਜਾਬ ਪਹਿਲਾਂ ਇੱਕੋ ਹੀ ਹੁੰਦਾ ਸੀ, ਉਹਦੇ ਵਿੱਚੋਂ ਹਰਿਆਣਾ ਜਿਹੜਾ ਸਟੇਟ ਅਲੱਗ ਬਣੀ ਹੈ। ਇਹ ਵੀ ਜ਼ਿਮੀਂਦਾਰ ਨੇ, ਪੰਜਾਬ ਵਾਲੇ ਵੀ ਜ਼ਿਮੀਂਦਾਰ ਨੇ, ਆਪਸ ਵਿੱਚ ਰਿਸ਼ਤੇਦਾਰੀਆਂ ਵੀ ਹੈਗੀਆਂ ਨੇ। ਇਹ ਭੁਲੇਖੇ ਜਿਹੜੇ ਸਰਕਾਰਾਂ ਦੇ ਨੇ, ਇਹ ਭੁਲੇਖੇ ਨੇ ਜਿਹੜੇ ਦੂਰ ਕਰਨੇ ਚਾਹੀਦੇ ਨੇ। ਭਰਾਵਾਂ ਭਰਾਵਾਂ ਨੂੰ ਸਿਰਫ ਚੰਦ ਵੋਟਾਂ ਦੇ ਲਈ ਲੜਾਇਆ ਜਾਂਦਾ ਹੈ। ਜਿਹੜੀ ਪਾਣੀਆਂ ਦੀ ਲੜਾਈ ਦੇ ਉੱਤੇ ਸਿਆਸਤ ਕੀਤੀ ਜਾਂਦੀ ਹੈ, ਇਹੋ ਜਿਹਾ ਕੋਈ ਪਾਣੀ ਵਾਲਾ ਮੁੱਦਾ ਨਹੀਂ ਹੈਗਾ। ਹਰਿਆਣੇ ਨੂੰ ਵੀ ਪਾਣੀ ਜਾਂਦਾ ਹੈ, ਪੰਜਾਬ ਨੂੰ ਵੀ ਪਾਣੀ ਮਿਲਦਾ ਹੈ ਤੇ ਇਹੋ ਜਿਹੀ ਕੋਈ ਵੀ ਇਹ ਮੁੱਦਾ ਨਹੀਂ ਹੈ ਪੰਜਾਬ ਵਾਲਾ। ਇਹ ਸਿਰਫ ਸਿਆਸੀ ਰੋਟੀਆਂ ਸੇਕਣ ਲਈ ਜਿਹੜਾ ਪਾਣੀ ਦਾ ਮੁੱਦਾ। ਹਾਂਜੀ ਭਾਈ ਸਾਹਿਬ, ਤੁਹਾਨੂੰ ਕੋਈ ਲੱਗਦਾ ਕਿ ਪਾਣੀ ਦਾ ਕੋਈ ਮੁੱਦਾ ਹੈ? ਤੁਹਾਡੇ ਉੱਥੇ ਅੱਗੇ ਜਿਵੇਂ ਅੱਜ ਤੋਂ 30 ਸਾਲ ਪਹਿਲਾਂ ਲਾ ਲਓ, ਜੀਰੀ ਨਹੀਂ ਹੁੰਦੀ ਸੀ, ਨਰਮੇ, ਕਪਾਹਾਂ, ਮੂੰਗੀਆਂ ਵਗੈਰਾ ਹੁੰਦੇ ਸੀ, ਤੇ ਅੱਜ ਪੂਰੇ ਹਰਿਆਣਾ ਹਰਿਆ ਭਰਿਆ ਹਰਿਆਣਾ ਹੈ।
कोई दिक्कत नहीं।
ਹਾਂਜੀ, ਤੇ ਤੁਹਾਨੂੰ ਪਾਣੀ ਦੀ ਕੋਈ ਦਿੱਕਤ ਹੈ?
ना, कोई दिक्कत नहीं।
ਹਾਂਜੀ, ਠੀਕ ਹੈ ਜੀ। ਇਹਨਾਂ ਵੱਲੋਂ ਵੀ ਦੇਖੋ, ਤੁਸੀਂ ਸੁਣ ਚੁੱਕਿਆ ਹੈ ਕਿ ਪਾਣੀ ਵਾਲਾ ਕੋਈ ਮਸਲਾ ਨਹੀਂ ਹੈ, ਇਹ ਸਿਰਫ ਸਿਆਸੀ ਪਾਰਟੀਆਂ ਵੱਲੋਂ ਜਿਹੜਾ ਇਹ ਮੁੱਦਾ ਬਣਾਇਆ ਹੋਇਆ ਹੈ। ਤੇ ਇੱਕ ਵਾਰੀ ਫੇਰ ਅਸੀਂ ਹਰਿਆਣੇ ਵਾਲੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਆਪਣੇ ਚੈਨਲ ਵੱਲੋਂ। ਤੇ ਆਉਣ ਵਾਲੇ
हमारा जिला पार्षद है।
ਅੱਛਾ ਜੀ, ਕੀ ਨਾਮ ਹੈ ਜੀ ਆਪਕਾ? ਇੱਧਰ ਆ ਜਾਓ ਰੋਡ ਤੋਂ।
12 गांव का है, जिला पार्षद है।
ਹਾਂ, ਰਾਮ ਰਾਮ ਜੀ।
हैप्पी कालवा।
ਕੀ ਨਾਮ ਹੈ ਜੀ ਆਪਣਾ?
मेरा नाम जी हैप्पी कालवा है।
हाँ जी।
और जींद की जिला परिषद का सदस्य हूँ जी मैं।
जिला परिषद के अपने
सदस्य हूँ जी मैं, वार्ड 21 से।
अच्छा जी।
हाँ जी, और अपने बड़े भाई पंजाब में ये जो बाढ़ आई हुई है, उसमें राहत के लिए हम सामग्री लेके आए हैं।
हाँ जी, हाँ जी। हाँ जी, ਬਹੁਤ ਵਧੀਆ।
बड़े भाई के साथ खड़े हैं।
ਬਹੁਤ ਵਧੀਆ ਜੀ, ਬਹੁਤ ਵਧੀਆ। ਧੰਨਵਾਦ ਤੁਹਾਡਾ ਬਹੁਤ ਬਹੁਤ ਜੀ ਪੰਜਾਬ ਵੱਲੋਂ।
भाई का भी धन्यवाद है। भाई ने हमारा बहुत साथ दिया, हमारा मजबूरी होगी, बहुत बढ़िया काम करया।
ਸੰਗਤ ਵਾਸਤੇ 24 ਘੰਟੇ
भाई का धन्यवाद करने चाहते हैं दिल से।
ਹਾਂਜੀ, ਠੀਕ।
24 ਘੰਟੇ ਸਰਵਿਸ।
पीछे भी मिले थे एक भाई साहब।
एक भाई पाछे भी दिक्कत हो गई थी 2 घंटे पहले, उसने भी साथ दिया। इस भाई का भी धन्यवाद है।
ਠੀਕ ਹੈ ਜੀ।
पूरा सहयोग मिल रहा है जी यहाँ पे।
ਹਾਂਜੀ, ਹਾਂਜੀ।
ਹੰਗਾਲਾ ਰਿਹਾ ਭਾਈ।
ਠੀਕ ਹੈ ਜੀ।
ਠੀਕ ਹੈ ਜੀ।
ਧੰਨਵਾਦ ਜੀ ਤੁਹਾਡਾ।